ਤਾਂ ਇਹਦੇ ਬਾਰੇ ਦੱਸੋ ਜੀ ਸਰ, ਅਕਾਲੀ ਦਲ ਗਲੋਬਲ
ਅੱਜ ਹਾਂ, ਜਿਹੜਾ ਅੱਜ ਅਸੀਂ ਇਹ ਇੱਥੇ ਪ੍ਰੈਸ ਕਾਨਫਰੰਸ ਕੀਤੀ ਹੈ, ਇਹਦੇ ਵਿੱਚ ਅਸੀਂ ਪਿਛਲੇ ਚਾਰ ਸਾਢੇ ਚਾਰ ਸਾਲ ਤੋਂ ਜਿਹੜਾ ਪੰਜਾਬ ਦੇ ਵਿੱਚ ਕੰਮ ਕਰ ਰਹੇ ਹਾਂ, ਉਸ ਟਾਈਮ ਤੋਂ ਅਸੀਂ ਜਿਹੜੀ ਸੰਗਤ ਨੇ ਸਾਨੂੰ ਇਨਪੁਟ ਦਿੱਤੇ ਹੈ ਕਿ ਇਹ ਮਸਲੇ ਔਰ ਇਨ ਮਸਲਿਆਂ ਨੂੰ ਟੇਕ ਅਪ ਕਰਨਾ ਚਾਹੀਦਾ ਹੈ, ਤੇ ਉਹਦੇ ਉੱਤੇ ਅਸੀਂ ਆਪਣਾ ਇੱਕ ਮੈਨੀਫੈਸਟੋ ਬਣਾ ਕੇ ਸੰਗਤ ਦੇ ਨਾਲ ਸਾਂਝਾ ਕੀਤਾ ਹੈ, ਜਿਹਦੇ ਵਿੱਚ ਅਸੀਂ ਗੁਰਦੁਆਰਾ ਦੇ ਅੰਦਰ ਔਰ ਗੁਰਦੁਆਰਾ ਦੇ ਬਾਹਰ ਕਿਸ ਤਰੀਕੇ ਦਾ ਪ੍ਰਬੰਧ ਔਰ ਆਪਣੀ ਸੰਗਤ ਨੂੰ ਮਜ਼ਬੂਤ ਕਰ ਸਕਦੇ ਹਾਂ, ਉਹ ਸਭ ਅਸੀਂ ਦਰਸਾਇਆ ਹੈ। ਦੂਜਾ ਜਿਹੜਾ ਅਸੀਂ ਇੱਥੇ ਦਰਸਾਇਆ ਹੈ ਕਿ ਜਿਹੜੀ ਚੀਜ਼ਾਂ ਅਸੀਂ ਹੁਣ ਆਪਣੇ ਮੈਨੀਫੈਸਟੋ ਵਿੱਚ ਲਾਏ ਹਾਂ, ਇਹ ਉਹ ਚੀਜ਼ਾਂ ਨਹੀਂ ਹੈ ਜਿਹੜੀ ਆ ਕੇ ਅਸੀਂ ਕਰਾਂਗੇ, ਇਹ ਉਹ ਚੀਜ਼ਾਂ ਜਿਹੜੀ ਪਿਛਲੇ ਚਾਰ ਸਾਢੇ ਚਾਰ ਸਾਲ ਤੋਂ ਅਸੀਂ ਕਰ ਰਹੇ ਹਾਂ। ਇਨ ਸਭ ਦੇ ਬਲੂਪ੍ਰਿੰਟ ਬਣਾ ਕੇ, ਪਾਇਲਟ ਪ੍ਰੋਜੈਕਟ ਕਰਕੇ ਦਿੱਲੀ ਗੁਰਦੁਆਰਾ ਪ੍ਰਬੰਧਕ committee, Haryana Gurdwara Prabandhak committee, National Commission for Minority, ਉਹਦੇ ਬਾਅਦ ਐਸਜੀਪੀਸੀ ਔਰ ਸ਼ਿਰੋਮਣਿ ਅਕਾਲੀ ਦਲ ਨੂੰ ਪਿਛਲੇ ਚਾਰ ਸਾਢੇ ਚਾਰ ਸਾਲ ਤੋਂ ਔਰ ਇੱਥੇ ਦੇ ਪੰਜਾਬ ਕੈਬਨਿਟ, ਸਾਰੇ ਇੱਕ ਸੌ ਸਤਾਰਾਂ ਐਮਐਲਏ, ਰਾਜ ਸਭਾ ਐਮਪੀਜ਼, ਲੋਕ ਸਭਾ ਐਮਪੀਜ਼ ਨੂੰ ਅਸੀਂ ਸਭ ਸਬਮਿਟ ਕੀਤਾ ਹੈ। ਬਟ ਇਹ ਬੜਾ ਅਨਫੋਰਚੂਨੇਟ ਹੈ, ਚਾਹੇ ਸਿੱਖੀ ਪ੍ਰਚਾਰ ਪ੍ਰਸਾਰ ਦੀ ਗੱਲ ਹੋ ਜਾਂ ਕਨਵਰਜਨ ਨੂੰ ਰੋਕਣ ਦੀ ਗੱਲ ਹੋ ਜਾਂ ਜ਼ੀਰ- ਜਿਹੜਾ ਅਸੀਂ ਦੱਸਿਆ ਕਿ ਉੱਥੇ ਨਸ਼ੇ ਦੇ ਕਿਸ ਤਰੀਕੇ ਦੇ ਨਾਲ ਤਸਕਰੀ ਚੱਲ ਰਹੀ ਹੈ, ਕੈਮਿਸਟ ਆਇਡੈਂਟੀਫਾਈਡ ਹੈ, ਉੱਥੇ ਵੀ ਕੋਈ ਸਟੈਪ ਨਹੀਂ ਹੋ ਰਿਹਾ, ਤੇ ਚਾਹੇ ਨਸ਼ੇ ਵਾਲਾ ਐਂਗਲ ਹੋ, ਕਿਸੇ ਨੇ ਵੀ ਕੁਛ ਨਹੀਂ ਕੀਤਾ, ਤੇ ਇਹ ਪੂਰੀ ਜਗ੍ਹਾ ਦਾ ਫੇਲਿਅਰ ਹੈ। ਤੇ ਅੱਜ ਅਗਰ ਐਸਜੀਪੀਸੀ ਮਜ਼ਬੂਤ ਹੋ ਜਾਂਦੀ ਹੈ ਤੇ ਪੈਰਲਲੀ ਸਟੇਟ ਗਵਰਨਮੈਂਟ ਦੇ ਨਾਲ ਮਿਲ ਕੇ ਜਾਂ ਇੰਡੀਪੈਂਡੈਂਟਲੀ ਆਪਣੇ ਪੰਥ ਔਰ ਪੰਜਾਬ ਨੂੰ ਮਜ਼ਬੂਤ ਕਰ ਸਕਦੀ ਹੈ। ਤੇ ਇਹ ਪਹਿਲੀ ਪਹਿਲ ਰਹੇਗੀ ਜਿਸ ਤਰੀਕੇ ਦੇ ਨਾਲ ਅਸੀਂ ਆਪਣੇ ਐਸਜੀਪੀਸੀ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਮੈਨੀਫੈਸਟੋ ਕਿਸ ਤਰੀਕੇ ਦੇ ਰਿਗਾਰਡਿੰਗ ਬਣਾਇਆ ਤੁਸੀਂ? ਮੈਨੀਫੈਸਟੋ ਤੇ ਕਹਤੇ ਕਿ ਐਸਜੀਪੀਸੀ ਇਲੈਕਸ਼ਨ ਨੂੰ ਦੇਖਦੇ ਬਣਾਇਆ?
ਹਾਂਜੀ, ਜਿਹੜਾ ਇਹ ਸ਼ਿਰੋਮਣਿ ਅਕਾਲੀ ਦਲ ਜਿਹੜਾ ਅਸੀਂ ਬਣਾਈ ਹੈ ਜਥੇਬੰਦੀ, ਉਹਦਾ ਇਹ ਮੈਨੀਫੈਸਟੋ ਹੈ, ਜਿਹਦੇ ਵਿੱਚ ਜਦ ਅਸੀਂ ਗੁਰਦੁਆਰੇ ਦੇ ਪ੍ਰਬੰਧ ਦੇ ਵਿੱਚ ਆਉਂਦੇ ਹਾਂ ਤੇ ਕਿਸ ਤਰੀਕੇ ਦੇ ਨਾਲ ਗੁਰਦੁਆਰਾ ਦੇ ਪ੍ਰਬੰਧ ਦੇ ਵਿੱਚ ਆਣਗੇ, ਜਿਹੜੀ ਵੀ ਚੀਜ਼ਾਂ ਹੈ ਪੰਜਾਬ ਤੋਂ ਰਿਲੇਟਡ ਔਰ ਗੁਰਦੁਆਰਾ ਦੇ ਪ੍ਰਬੰਧ ਤੋਂ ਰਿਲੇਟਡ, ਕਿਸ ਤਰੀਕੇ ਦੇ ਨਾਲ ਉਹਦੇ ਵਿੱਚ ਸੁਧਾਰ ਲਾ ਸਕਦੇ ਹਾਂ, ਉਹ ਸਾਰੀ ਚੀਜ਼ਾਂ ਅਸੀਂ ਸ਼ੇਅਰ ਸਾਰੀ ਇੱਕ ਸੌ ਪਚੱਤਰ ਸੀਟਾਂ ਦੇ ਉੱਤੇ ਕਰਾਂਗੇ।
ਇਲੈਕਸ਼ਨ ਦੇ ਵਿੱਚ ਪੂਰੀ ਪਾਰਟਿਸਿਪੇਟ ਕਰੋਗੇ? ਇਹ ਪਹਿਲੀ ਵਾਰ ਹੋ ਰਿਹਾ ਜੀ?
ਪਹਿਲੀ ਵਾਰ ਹੋ ਰਿਹਾ ਜੀ।
ਜੀ, ਕਿਵੇਂ ਤੁਹਾਡੇ ਮਨ ਚ ਆਇਆ ਕਿ ਆਪਾਂ ਇਲੈਕਸ਼ਨ ਲੜਨੀ ਹੈ ਐਸਜੀਪੀਸੀ ਪਹਿਲੀ ਵਾਰ ਦੇ ਉਹਦੇ?
ਹਾਂ, ਤੇ ਜਿਹੜਾ ਅਸੀਂ ਇਹ ਡਿਸਕਸ਼ਨ ਕੀਤੀ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਮਨ ਵਿੱਚ ਆਇਆ ਹੈ, ਇਹਦੇ ਪਿੱਛੇ ਪਿਛਲੇ ਚਾਰ ਸਾਢੇ ਚਾਰ ਸਾਲ ਦਾ ਔਨ ਗਰਾਊਂਡ ਰਿਕਾਰਡ ਹੈ, ਜਿਹਦੇ ਵਿੱਚ ਜਿਹੜੇ ਵੀ ਸ- ਅਸੀਂ ਆਪਣੀ ਸਿਵਲ ਸੁਸਾਇਟੀ ਆਰਗੇਨਾਈਜੇਸ਼ਨਸ ਦੇ ਥਰੂ ਉਪਰਾਲੇ ਕੀਤੇ, ਉਪਰਾਲੇ ਕਰਨ ਦੇ ਬਾਅਦ ਪ੍ਰੋਬਲਮ ਆਇਡੈਂਟੀਫਾਈ ਕੀਤੀ, ਪ੍ਰੋਬਲਮ ਰਿਕਾਰਡ ਕੀਤੀ, ਐਕਸਪਰਟਸ ਦੀ ਟੀਮ ਬੁਲਾਈ, ਬਲੂਪ੍ਰਿੰਟ ਬਣਾਇਆ ਔਰ ਬਲੂਪ੍ਰਿੰਟ ਬਣਾ ਕੇ ਦਿੱਲੀ ਗੁਰਦੁਆਰਾ ਕਮੇਟੀ, ਹਰਿਆਣਾ ਗੁਰਦੁਆਰਾ ਕਮੇਟੀ, ਐਸਜੀਪੀਸੀ, ਸ਼ਿਰੋਮਣਿ ਅਕਾਲੀ ਦਲ ਨੂੰ ਸਬਮਿਟ ਕੀਤਾ ਕਿ ਇਹ ਪੰਥ ਨੂੰ ਠੀਕ ਕਰਨ ਦੇ ਲਈ ਤੁਸੀਂ ਟੇਕ ਅਪ ਕਰ ਲਓ। ਬਟ ਇਹ ਬੜਾ ਅਨਫੋਰਚੂਨੇਟ ਹੈ ਕਿ ਜਿਹੜੀ ਸਾਡੀ ਇੰਨੀ ਸਾਰੀ ਜਥੇਬੰਦੀ ਹੈ, ਕਿਸੇ ਨੇ ਵੀ, ਚਾਹੇ ਕੈਂਸਰ ਦਾ ਮਸਲਾ ਹੈ, ਨਸ਼ੇ ਦਾ ਮਸਲਾ ਹੈ, ਬੱਚੇ ਦੇ ਪਲਾਇਨ ਨੂੰ ਰੋਕਣ ਦੇ ਲਈ ਸਕਿੱਲ ਡਿਵੈਲਪਮੈਂਟ ਦਾ ਮਸਲਾ ਮਸਲਾ ਹੈ, ਜਾਂ ਜਿਹੜੀ ਅਸੀਂ ਆਪਣੀ ਜਾਨ ਦੇ ਉੱਤੇ ਖੇਲ ਕੇ ਉੱਨੀ ਸੌ ਚੁਰਾਸੀ ਦੇ ਕਾਨਪੁਰ ਫਾਈਲਸ ਕਰਕੇ ਡਾਕੂਮੈਂਟਰੀ ਬਣਾਈ, ਜਿਹੜੀ ਅੱਜ ਤੱਕ ਚਾਲੀ ਸਾਲ ਬਾਅਦ ਵੀ ਕਦੀ ਨਹੀਂ ਬਣੀ, ਉਹ ਬਣਾਉਣ ਦੇ ਬਾਅਦ ਵੀ ਜਦ ਅਸੀਂ ਉਹਨਾਂ ਨੂੰ ਦਿੱਤੀ ਕਿ ਤੁਸੀਂ ਇਹ ਸੰਗਤ ਦੇ ਵਿੱਚ ਲਾਓ ਤਾਂ ਕਿ ਦਿਖ ਸਕੇ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਜਸਟਿਸ ਪਾ ਸਕਦੇ ਹੋ ਔਰ ਸਭ ਕਰ ਸਕਦੇ ਹੋ, ਉਹ ਵੀ ਬੜਾ ਅਨਫੋਰਚੂਨੇਟ ਹੈ ਕਿ ਕਿੱਥੇ ਵੀ ਉਹਦੀ ਕੋਈ ਪੈਰਵੀ ਨਹੀਂ ਹੈ।
ਕੈਂਡੀਡੇਟ ਕਿਸ ਤਰ੍ਹਾਂ ਲੋਗੇ ਜੇ ਪੰਜਾਬ ਦੇ ਵਿੱਚ ਵੀ ਹੋਣਗੇ ਜਾਂ ਬਾਹਰੋਂ, ਕਿਸ ਤਰ੍ਹਾਂ ਕੈਂਡੀਡੇਟ ਤੁਹਾਡੇ ਕੋਲ ਇੱਕ ਸੌ ਪਚੱਤਰ ਸੀਟਾਂ ਦੀ ਤੇ?
ਹਾਂਜੀ, ਇਹਦੇ ਵਿੱਚ ਨਾ ਅਸੀਂ ਉਪਰਾਲਾ ਇਹ ਕੀਤਾ ਹੈ ਕਿ ਆਨਲਾਈਨ ਔਰ ਆਫਲਾਈਨ ਨੋਮੀਨੇਸ਼ਨ ਦੀ ਪ੍ਰਕਿਰਿਆ ਜਾਰੀ ਹੈ। ਜਿਹੜੇ ਵੀ ਲੋਕ ਔਰ ਜਿਹੜੀ ਵੀ ਜਥੇਬੰਦੀਆਂ ਸਾਡੇ ਨਾਲ ਪਿਛਲੇ ਸਾਢੇ ਚਾਰ ਸਾਲ ਤੋਂ ਜੁੜੀ ਹੈ, ਅਸੀਂ ਇੱਕ ਪੋਰਟਲ ਬਣਾਇਆ ਸਾਡਾ ਚੜ੍ਹਦਾ ਪੰਜਾਬ ਡਾਟ ਓ ਆਰ ਜੀ ਕਰਦੇ। ਉਹਦੇ ਵਿੱਚ ਪਹਿਲੀ ਵਾਰ ਅਸੀਂ ਰੱਖਿਆ ਕਿ ਕੋਈ ਵੀ ਬੰਦਾ ਕਿਸੇ ਵੀ ਏਰੀਆ ਤੋਂ ਕੋਈ ਅੱਛਾ ਕੈਂਡੀਡੇਟ ਨੋਮੀਨੇਟ ਕਰਨਾ ਚਾਹੁੰਦਾ ਹੈ, ਉਹ ਆਨਲਾਈਨ ਜਾਏ ਔਰ ਨੋਮੀਨੇਟ ਕਰੇ।
ਤੁਸੀਂ ਪਲੇਟਫਾਰਮ ਦੋਗੇ?
ਪਲੇਟਫਾਰਮ ਬਣਾ ਚੁੱਕੇ ਅਸੀਂ ਆਲਰੇਡੀ, ਤੇ ਉਹ ਪਲੇਟਫਾਰਮ ਬਣਿਆ ਨੋਮੀਨੇਸ਼ਨ ਦੇ ਲਈ, ਤੇ ਬੰਦਾ ਉਸ ਜਗ੍ਹਾ ਤੋਂ ਨੋਮੀਨੇਟ ਕਰੇਗਾ। ਉਹਦੇ ਬਾਅਦ ਜਿਹੜੀ ਉਹ ਆਪਣੇ ਉੱਥੇ ਚਾਹੁੰਦਾ ਹੈ ਕਿ ਇਹ ਚੀਜ਼ਾਂ ਹੋਣੀ ਚਾਹੀਦੀ ਹੈ, ਉਹ ਮੈਨੀਫੈਸਟੋ ਦੇ ਵੀ ਇਨਪੁਟ ਦੇਗਾ, ਤੇ ਮੈਨੀਫੈਸਟੋ ਦੇ ਵਿੱਚ ਵੀ ਡਾਇਰੈਕਟ ਸੰਗਤ ਤੋਂ ਔਰ ਨੋਮੀਨੇਸ਼ਨ ਵੀ ਡਾਇਰੈਕਟ ਸੰਗਤ ਤੋਂ, ਨਾ ਕਿ ਕਿਸੇ ਜਥੇਬੰਦੀ ਤੋਂ। ਉਹ ਪਹਿਲੀ ਵਾਰ ਨਿਕਲ ਕੇ ਪੂਰੇ ਪੰਜਾਬ ਦੇ ਵਿੱਚ ਆਏਗਾ, ਜਿਹੜਾ ਅੱਜ ਤੱਕ ਕਦੀ ਨਹੀਂ ਹੋਇਆ।
ਠੀਕ ਠੀਕ।